ਸਾਰੀ ਲੀਡਰਸ਼ਿਪ, ਸਾਰੇ ਪ੍ਰਮੁੱਖ ਵਰਕਰ ਇੱਕ ਸੁਰ 'ਚ ਦੋਵੇਂ ਹੱਥ ਖੜੇ ਕਰਕੇ ਕਹਿਣ ਅਨਿਲ ਜੋਸ਼ੀ ਸਾਨੂੰ ਕੈਂਡੀਡੇਟ ਚਾਹੀਦਾ। ਇਹ ਤੋਂ ਵੱਡੀ ਜਿੱਤ ਕੀ ਹੁੰਦੀ ਹੈ? ਜੇ ਬੰਦਾ ਦਿਲਾਂ 'ਚ ਜਿੱਤਿਆ ਨਾ ਤੇ ਵੋਟਾਂ ਜਿਹੜੀਆਂ ਉਹ ਬਹੁਤ ਦੂਰ ਦੀ ਗੱਲ ਆ। ਇਸ ਕਰਕੇ ਮੈਂ ਇਹਨਾਂ ਦੇ ਦਿਲੋਂ ਰਿਣੀ ਆ, ਸਤਿਕਾਰ ਕਰਦਾ। ਬਾਕੀ ਫੈਸਲਾ ਸੁਖਬੀਰ ਸਿੰਘ ਬਾਦਲ ਜੀ ਨੇ ਕਰਨਾ, ਉਹ ਜਿੱਥੇ ਡਿਊਟੀ ਲਾਉਣਗੇ ਅਨਿਲ ਜੋਸ਼ੀ ਖੜਾ ਰਹੂਗਾ। ਉਹ ਹਵਾਈ ਗੱਲਾਂ ਕਰਦੇ ਪਏ ਆ, ਉਹ ਅੰਬੈਸਡਰ ਆ ਨਾ, ਅਮਰੀਕਾ 'ਚ ਰਹੇ ਆ, ਉਹ ਅਮਰੀਕਾ ਦੀਆਂ ਗੱਲਾਂ ਕਰਦੇ ਪਏ, ਪੰਜਾਬ ਦੀ ਤੇ ਪੰਜਾਬ ਅੰਮ੍ਰਿਤਸਰ ਦੀਆਂ ਹਕੀਕਤ ਦੇ ਵਿੱਚ ਜ਼ਰੂਰਤਾਂ ਕੁਝ ਹੋਰ ਆ।
ਸੰਧੂ ਸਾਹਿਬ ਤਾਂ ਦਾਅਵਾ ਕਰਦੇ ਵੀ ਵਪਾਰ ਖੋਲ੍ਹਿਆ ਜਾਊਗਾ ਗੁਆਂਢੀ ਮੁਲਕ ਦੇ ਨਾਲ।
ਬੰਦ ਵੀ ਉਹਨਾਂ ਹੀ ਕੀਤਾ। ਇਹਨਾਂ ਨੂੰ ਸੱਤਾ ਭੋਗਣ ਦੀ ਲਾਲਸਾ ਵਾ ਇਹਨਾਂ ਲੋਕਾਂ ਨੂੰ। ਇਹਨਾਂ ਨੇ ਸਰਕਾਰਾਂ ਭੋਗ ਲੀਆਂ, ਅੰਬੈਸਡਰ ਰਹਿ ਗਏ ਹਨਾ, ਬਿਊਰੋਕ੍ਰੇਸੀ ਭੋਗ ਲਈ, ਸਲੂਟਾਂ ਮਰਵਾ ਲੀਆਂ, ਤੇ ਹੁਣ ਇੱਛਾ ਵਾ ਵੀ MP ਬਣ ਕੇ ਸਲੂਟਾਂ ਮਰਵਾਈਏ।
ਤੋ ਜ਼ਿਲ੍ਹਾ ਅੰਮ੍ਰਿਤਸਰ ਦੀ ਸਮੁੱਚੀ ਅਕਾਲੀ ਲੀਡਰਸ਼ਿਪ ਅਤੇ ਵਰਕਰਾਂ ਦੇ ਭਾਰੀ ਇਕੱਠ ਵੱਲੋਂ ਪਾਰਟੀ ਪਾਸੋਂ ਅਨਿਲ ਜੋਸ਼ੀ ਹਰਾਂ ਨੂੰ ਅੰਮ੍ਰਿਤਸਰ ਤੋਂ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰ ਐਲਾਨਣ ਦੀ ਮੰਗ ਕੀਤੀ ਗਈ ਹੈ। ਤਾਂ ਸਾਡੇ ਨਾਲ ਮੌਜੂਦ ਨੇ ਸਾਬਕਾ ਕੈਬਨਿਟ ਮੰਤਰੀ ਪੰਜਾਬ, ਸੀਨੀਅਰ ਅਕਾਲੀ ਆਗੂ ਅਨਿਲ ਜੋਸ਼ੀ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਜ਼ਬਾਤੀ ਹੋ ਕੇ ਜਿਹੜਾ ਮੰਗ ਕੀਤੀ ਗਈ ਹੈ ਸਮੁੱਚੀ ਲੀਡਰਸ਼ਿਪ ਵੱਲੋਂ, ਵਰਕਰਾਂ ਦੇ ਭਾਰੀ ਇਕੱਠ ਵੱਲੋਂ ਤੁਹਾਨੂੰ ਉਮੀਦਵਾਰ ਐਲਾਨਣ ਦੀ ਮੰਗ ਕੀਤੀ ਗਈ ਹੈ?
ਦੇਖੋ, ਮੈਂ ਰਿਣੀ ਆ ਇਹਨਾਂ ਦਾ, ਇਹਨਾਂ ਦੀ ਭਾਵਨਾ ਦਾ, ਜਿਹੜੇ ਵਰਕਰਾਂ ਨੇ ਦੋਵੇਂ ਹੱਥ ਖੜੇ ਕਰਕੇ ਬੁਲੰਦ ਆਵਾਜ਼ 'ਚ ਜੈਕਾਰਾ ਲਾਇਆ, ਇਹ ਸਮਰਥਨ ਦਿੱਤਾ, ਮੈਂ ਇਹਨਾਂ ਦਾ ਰਿਣੀ ਆ। ਮੈਂ ਸਮਝ ਲਓ ਲੋਕਾਂ ਦੇ ਮਨ 'ਚ ਜਿੱਤਿਆ ਨਾ, ਜੇ ਲੋਕਾਂ ਦੇ ਮਨ 'ਚ ਮੇਰੀ ਗੱਲ ਆ, ਲੋਕਾਂ ਦੇ ਮਨ 'ਚ ਇਹ ਗੱਲ ਆ ਵੀ ਸਰਬਸੰਮਤੀ ਨਾਲ ਲੀਡਰਸ਼ਿਪ, ਉਹ ਕਿੰਨੇ ਲੜਾਈਆਂ ਝਗੜੇ ਹੁੰਦੇ ਟਿਕਟ ਤੋਂ, ਤੇ ਇੱਕ ਸੁਰ 'ਚ ਸਾਰੀ ਲੀਡਰਸ਼ਿਪ, ਸਾਰੇ ਪ੍ਰਮੁੱਖ ਵਰਕਰ ਇੱਕ ਸੁਰ 'ਚ ਦੋਵੇਂ ਹੱਥ ਖੜੇ ਕਰਕੇ ਕਹਿਣ ਅਨਿਲ ਜੋਸ਼ੀ ਸਾਨੂੰ ਕੈਂਡੀਡੇਟ ਚਾਹੀਦਾ। ਇਹ ਤੋਂ ਵੱਡੀ ਜਿੱਤ ਕੀ ਹੁੰਦੀ ਆ? ਜੇ ਬੰਦਾ ਦਿਲਾਂ 'ਚ ਜਿੱਤਿਆ ਨਾ ਤੇ ਵੋਟਾਂ ਜਿਹੜੀਆਂ ਉਹ ਬਹੁਤ ਦੂਰ ਦੀ ਗੱਲ ਆ। ਇਸ ਕਰਕੇ ਮੈਂ ਇਹਨਾਂ ਦੇ ਦਿਲੋਂ ਰਿਣੀ ਆ, ਸਤਿਕਾਰ ਕਰਦਾ ਇਹ ਸਾਰੀ ਲੀਡਰਸ਼ਿਪ ਦਾ, ਸਾਰੇ ਪ੍ਰਮੁੱਖ ਵਰਕਰਾਂ ਦਾ ਜਿਹੜੇ ਆਏ ਸੀ ਕਿ ਉਹਨਾਂ ਨੇ ਮੇਰੇ ਹੱਕ 'ਚ ਗੱਲ ਕੀਤੀ ਹੈ। ਬਾਕੀ ਫੈਸਲਾ ਸੁਖਬੀਰ ਸਿੰਘ ਬਾਦਲ ਜੀ ਨੇ ਕਰਨਾ, ਉਹ ਜਿੱਥੇ ਡਿਊਟੀ ਲਾਉਣਗੇ ਅਨਿਲ ਜੋਸ਼ੀ ਖੜਾ ਰਹੂਗਾ।
ਬਾਕੀ ਉਮੀਦਵਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਭਾਰਤੀ ਜਨਤਾ ਪਾਰਟੀ ਵੱਲੋਂ ਸਾਬਕਾ ਐਮਬੈਸਡਰ ਜਿਹੜੇ ਨੇ ਅਮਰੀਕਨ, ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਉਹਨਾਂ ਦੀ ਉਮੀਦਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਚੰਗੇ ਪੰਥਕ ਪਰਿਵਾਰ ਚੋਂ ਨੇ, ਉਹਨਾਂ ਦੇ ਦਾਦੇ ਤੇਜਾ ਸਿੰਘ ਸਮੁੰਦਰੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਨੇ।
ਇੱਥੇ ਪੰਥਕ ਹੋਰ ਹੈ ਨਹੀਂ ਕਿ ਪੰਜਾਬ 'ਚ, ਅੰਮ੍ਰਿਤਸਰ ਨਹੀਂ ਲੋਕ ਹੈਗੇ, ਇਹਨਾਂ ਕੋਲ ਕੋਈ ਬੰਦਾ ਹੀ ਨਹੀਂ ਅੱਜ ਤੱਕ ਖੜਾ ਕੀਤਾ ਗਿਆ। ਕਿੰਨੀ ਪੁਰਾਣੀ ਪਾਰਟੀ BJP, ਇਹਨਾਂ ਨੂੰ ਕੋਈ ਬੰਦਾ ਨਹੀਂ ਲੱਭਾ ਇੱਥੋਂ ਲੋਕਲ ਜਿਹੜਾ ਲੋਕਾਂ ਦੀਆਂ ਗੱਲਾਂ ਨੂੰ, ਮੁੱਦਿਆਂ ਨੂੰ ਜਾਣਦਾ ਹੋਵੇ, ਲੋਕਾਂ ਦੀ ਭਾਵਨਾ ਸਮਝਦਾ ਹੋਵੇ, ਉਹਨੂੰ ਪਤਾ ਹੋਵੇ ਅੰਮ੍ਰਿਤਸਰ ਦੀਆਂ ਗਲੀਆਂ ਦਾ, ਤੁਹਾਡੇ ਨਾਵਾਂ ਦਾ, ਤੁਹਾਡੀ ਦਰਜਾ ਬਦਰਜਾ ਸ਼ਖਸੀਅਤ ਦਾ ਕੱਖ ਪਤਾ ਨਹੀਂ ਗਾ। ਉਹਨਾਂ ਨੂੰ ਅਸਲ 'ਚ ਜੜ੍ਹ ਹੀ ਨਹੀਂ ਪਤਾ ਵੀ ਲੋਕਾਂ ਦੀ ਇੱਛਾ ਕੀ ਆ। ਉਹ ਹਵਾਈ ਗੱਲਾਂ ਕਰਦੇ ਪਏ ਆ। ਉਹ ਐਂਬੈਸਡਰ ਆ ਨਾ, ਅਮਰੀਕਾ 'ਚ ਰਹੇ ਆ, ਉਹ ਅਮਰੀਕਾ ਦੀਆਂ ਗੱਲਾਂ ਕਰਦੇ ਪਏ ਆ, ਪੰਜਾਬ ਦੀ ਤੇ ਪੰਜਾਬ ਅੰਮ੍ਰਿਤਸਰ ਦੀਆਂ ਹਕੀਕਤ ਦੇ ਵਿੱਚ ਜ਼ਰੂਰਤਾਂ ਕੁਝ ਹੋਰ ਆ।
ਪਰ ਸੰਧੂ ਸਾਹਿਬ ਤਾਂ ਦਾਅਵਾ ਕਰਦੇ ਵੀ ਵਪਾਰ ਖੋਲ੍ਹਿਆ ਜਾਊਗਾ ਗੁਆਂਢੀ ਮੁਲਕ ਦੇ ਨਾਲ ਤੇ ਗੋਭੀ ਜਿਹੜੀ ਹੈ ਵਿਦੇਸ਼ਾਂ ਜਾ ਕੇ 350 ਰੁਪਏ ਕਿਲੋ ਵਿਕੂਗੀ।
ਤੇ ਉਹਨਾਂ ਨੂੰ ਕੋਈ ਆਂਦਾ ਪਿਆ? ਬੰਦ ਵੀ ਉਹਨਾਂ ਹੀ ਕੀਤਾ। ਜਿਹੜੀਆਂ ਇਹ ਗੱਲਾਂ ਅੱਜ ਕਰਦੇ ਪਏ ਆ, ਇਹ ਬੰਦ ਕਿਹਨੇ ਕੀਤਾ? ਸ਼੍ਰੋਮਣੀ ਅਕਾਲੀ ਦਲ ਤਾਂ ਹਮੇਸ਼ਾ ਹੀ ਇਹ ਡਿਮਾਂਡ ਕਰਦਾ ਰਿਹਾ। ਜਦੋਂ ਸੀਗੀਆਂ ਸਰਕਾਰਾਂ, ਉਦੋਂ ਇਹਨਾਂ ਨੇ ਹੀ ਧੱਕੇ ਨਾਲ ਬੰਦ ਕੀਤਾ। ਉਦੋਂ ਵੀ ਡਿਮਾਂਡ ਸੀਗੀ ਵੀ ਨਾ ਕਰੋ ਬੰਦ, ਕਿਉਂਕਿ ਬਾਰਡਰ ਜਿਹੜਾ ਵਾ ਉਹ ਸੈਂਟਰ ਦੇ ਹੱਥ ਆ, ਜਦੋਂ ਮਰਜ਼ੀ ਬੰਦ ਕਰ ਦੇਣ। ਤੇ ਸਾਡੀ ਤੇ ਹਮੇਸ਼ਾ ਤੇ ਇਹ ਮੁੱਦਾ ਸੀਗਾ ਇੱਕ ਸਮਝੌਤੇ ਦੇ ਵਿੱਚ, ਇਹ ਵੀ ਇੱਕ ਰੁਕਾਵਟ ਸੀ ਉਹਨਾਂ ਦੇ ਹਿਸਾਬ ਨਾਲ ਮੁੱਦਾ। ਜੇ ਖੋਲ੍ਹਣਾ ਹੁੰਦਾ ਤਾਂ ਕਹਿ ਦਿੰਦੇ ਜੀ ਆਹ ਠੀਕ ਹੈ, ਅਸੀਂ ਮੰਨਦੇ ਹਾਂ, ਅਸੀਂ ਖੋਲ੍ਹਾਂਗੇ ਬਾਅਦ 'ਚ, ਸਮਝੌਤਾ ਵੀ ਹੋ ਜਾਂਦਾ। ਕਿਸਾਨਾਂ ਦੀ ਗੱਲ ਕਰ ਦਿੰਦੇ, ਹਾਂ ਠੀਕ ਹੈ ਜੀ, ਅਸੀਂ ਮਤਲਬ ਜਿਹੜੀਆਂ ਇਹ ਗੱਲਾਂ ਮੰਨਾਂਗੇ ਤੁਹਾਡੀਆਂ, ਆ ਪੰਜਾਬ ਦੇ ਕਿਸਾਨਾਂ ਦਾ ਅਕਸਰ ਨੂੰ ਤੇ ਹੱਲ ਕਰਨਾ ਪੈਣਾ।
ਪਰ ਅਜੇ ਤੱਕ
ਇਹ ਕਿੰਨਾ ਕੁ ਚਿਰ ਰੋਲਣਗੇ, ਕਿੰਨਾ ਕੁ ਚਿਰ ਵਿਚਾਰੇ ਕਿਸਾਨ ਜਿਹੜੇ ਐਜੀਟੇਸ਼ਨਾਂ ਕਰਦੇ ਰਹਿਣਗੇ?
ਸੰਧੂ ਸਾਹਿਬ ਵੱਲੋਂ ਹਲੇ ਤੱਕ ਕਿਸਾਨਾਂ ਬਾਰੇ, ਬੰਦੀ ਸਿੰਘਾਂ ਬਾਰੇ, ਪੰਥਕ ਮਸਲਿਆਂ ਬਾਰੇ ਕੋਈ ਸਟੈਂਡ ਸਪਸ਼ਟ ਨਹੀਂ ਕੀਤਾ ਗਿਆ, ਚਾਹੇ ਉਹ ਪੰਥਕ ਪਰਿਵਾਰ ਚੋਂ ਹੋਣ ਦਾ ਦਾਅਵਾ ਕਰਦੇ ਆ।
ਉਹ ਪੰਥਕ ਪਰਿਵਾਰ ਜੇ ਸਮੁੰਦਰੀ ਸਾਹਿਬ ਨੇ, ਇਹਨਾਂ ਦੇ ਦਾਦਾ ਜੀ ਨੇ ਜਿਹੜੀ ਲੜਾਈਆਂ ਲੜੀਆਂ, ਤੁਸੀਂ ਇਹ ਵੇਖੋ, ਉਹਨਾਂ ਨੇ ਐਸਜੀਪੀਸੀ ਦੇ ਫਾਊਂਡਰ ਸੀ ਤੇ ਐਸਜੀਪੀਸੀ ਤਾਂ ਥਾਂ ਥਾਂ ਤੇ ਤੋੜਤੀ BJP ਨੇ। ਸਟੈਂਡ ਤੇ ਇਹਨਾਂ ਨੂੰ ਉਹ ਲੈਣਾ ਚਾਹੀਦਾ ਸੀ, ਸਟੈਂਡ ਤੇ ਉਹਨਾਂ ਨੂੰ ਇਹ ਲੈਣਾ ਚਾਹੀਦਾ ਵੀ ਤੁਸੀਂ ਦਿੱਲੀ ਤੋੜਤੀ, ਹਰਿਆਣੇ ਬਣਾਤੀ ਵੱਖਰੀ, ਉੱਥੇ ਆਪਣਾ ਕਿੱਥੇ ਕਿੱਥੇ ਜਾ ਕੇ ਇਹਨਾਂ ਨੇ ਪਟਨਾ ਸਾਹਿਬ, ਹਜੂਰ ਸਾਹਿਬ ਬੋਰਡ ਤੋੜਤੇ। ਅੱਗੇ ਤੇ ਕਦੀ ਕਾਂਗਰਸ ਨੇ ਹੀ ਦਖਲ ਨਹੀਂ ਦਿੱਤਾ। ਇਹ ਵੀ ਮੁੱਦਾ ਇੱਕ, ਇਹ ਵੀ ਰੁਕਾਵਟ ਸੀ ਇਹਨਾਂ ਦੇ ਸਮਝੌਤੇ 'ਚ। ਇਸ ਕਰਕੇ ਇਹਨਾਂ ਨੂੰ ਸੱਤਾ ਭੋਗਣ ਦੀ ਲਾਲਸਾ ਵਾ ਇਹਨਾਂ ਲੋਕਾਂ ਨੂੰ। ਇਹਨਾਂ ਨੇ ਸਰਕਾਰਾਂ ਭੋਗ ਲੀਆਂ, ਐਂਬੈਸਡਰ ਰਹਿ ਗਏ, ਹਨਾ, ਬਿਊਰੋਕ੍ਰੇਸੀ ਭੋਗ ਲਈ, ਸਲੂਟਾਂ ਮਰਵਾ ਲੀਆਂ, ਤੇ ਹੁਣ ਇੱਛਾ ਵਾ ਵੀ ਮੰਤਰੀ ਬਣ ਕੇ ਜਾਂ MP ਬਣ ਕੇ ਸਲੂਟਾਂ ਮਰਵਾਈਏ। ਪਰ ਅਕਸਰ ਨੂੰ ਲੋਕਾਂ ਨੂੰ ਤਾਂ ਸੇਵਾ ਚਾਹੀਦੀ ਆ। ਇਸ ਤੋਂ ਪਹਿਲਾਂ ਪੁਰੀ ਸਾਹਿਬ ਆਏ, 3.5 ਲੱਖ ਵੋਟ ਲੈ ਗਏ, ਉਹ ਮੰਤਰੀ ਬਣੇ ਆ। 3.5 ਲੱਖ ਲੋਕਾਂ ਦੀ ਭਾਵਨਾ ਜਿਹੜੀ ਆ ਉਹ ਵੋਟ ਦੇ ਰੂਪ ਦੇ ਵਿੱਚ ਉਹਨਾਂ ਨੂੰ ਗਈ ਆ। ਪੁੱਛਿਆ ਵੀ ਆ, ਕੋਈ ਟੀਮ ਮਾਰੀ ਆ? ਐਡੇ ਵੱਡੇ ਤੁਸੀਂ ਮਿਨਿਸਟਰ ਬਣ ਗਏ, ਅਰਬਨ ਡਿਵੈਲਪਮੈਂਟ ਮਿਨਿਸਟਰ ਬਣ ਗਏ, ਅੰਮ੍ਰਿਤਸਰ ਨੂੰ ਜਿੱਥੇ ਮਰਜ਼ੀ ਚੁੱਕ ਕੇ ਲੈ ਜਾਂਦੇ। ਇਹ ਜਿਹੜੀਆਂ ਇਹ ਗੱਲਾਂ ਕਰਦੇ ਪਏ, ਉਹ ਕਰ ਹੀ ਦਿੰਦੇ। ਸਮਾਰਟ ਸਿਟੀ ਕਿਹਾ ਸੀ, ਕਿਹੜਾ ਸਮਾਰਟ ਸਿਟੀ ਬਣਿਆ? ਸਾਡਾ ਜਿਹੜਾ ਬਣਾਇਆ ਸਮਾਰਟ ਸਿਟੀ, ਜਿਹੜਾ ਅਸੀਂ ਆਪਣੀ ਮਿਹਨਤ ਨਾਲ ਬਣਾਇਆ ਸੀ, ਸੁਖਬੀਰ ਜੀ ਨੇ ਬਣਾਇਆ ਸੀ ਜਿਹੜਾ, ਉਹਦਾ ਤੇ ਬੁਰਾ ਹਾਲ ਹੋ ਗਿਆ। ਉਹ ਤੇ ਗਿਰਾਵਟ 'ਚ ਇੰਨਾ ਵਾ ਵੀ ਇੱਥੇ ਕੂੜਾ ਨਹੀਂ ਚੁੱਕਿਆ ਜਾਂਦਾ, ਫਿਰ ਉਹ ਹਾਲ ਹੋ ਗਿਆ। ਇਹ ਕੁਛ ਕਰ ਦਿੰਦੇ ਸੈਂਟਰ ਵਾਲੇ, ਅਰਬਨ ਡਿਵੈਲਪਮੈਂਟ ਮਿਨਿਸਟਰ ਇਹਨੂੰ ਅੰਮ੍ਰਿਤਸਰ ਨੂੰ ਲੈ ਜਾਂਦੇ ਚੁੱਕ ਕੇ। ਤਾਂ ਸਾਡਾ ਮੇਰਾ ਸੁਖਬੀਰ ਜੀ ਦਾ ਵਿਜ਼ਨ ਸੀ, ਇਹਨੂੰ ਗੁੜਗਾਵਾਂ ਬੰਗਲੌਰ ਤੋਂ ਅੱਗੇ ਲੈ ਕੇ ਜਾਈਏ, ਇਹਨੂੰ IT city ਬਣਾਈਏ, ਇਹਨੂੰ ਸਪੋਰਟਸ ਸਿਟੀ ਬਣਾਈਏ। ਅਸੀਂ ਤੇ ਨਕਸ਼ਾ ਬਣਾ ਲਿਆ, 3D ਨਕਸ਼ਾ ਬਣਾ ਲਿਆ, ਅਸੀਂ ਵੇਖ ਲਿਆ। 50 ਏਕੜ ਜਗ੍ਹਾ ਲੈ ਕੇ ਅੱਜ ਤੱਕ IPL ਅਸੀਂ ਕਰਾ ਹੀ ਦੇਣੇ ਸੀ। ਅਸੀਂ ਤਾਂ ਸਾਡਾ ਨਕਸ਼ਾ ਬਣਿਆ ਪਿਆ ਹੋਊ ਅੱਜ ਵੀ। ਇਹ ਜਿਹੜੀ ਅੱਜ ਗੱਲਾਂ ਕਰਦੇ ਆ ਨਾ, ਇੱਕ ਟਨਿਓਰ ਹੋਰ ਦਿੰਦੇ, ਇੱਥੇ ਸਭ ਕੁਝ ਹੋ ਜਾਣਾ ਸੀ।
ਸਭ ਦੂਜੇ ਪਾਸੇ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਅੱਧੀ ਦਰਜਨ ਕੈਬਨਿਟ ਮੰਤਰੀ ਮੈਦਾਨ ਚ ਉਤਾਰੇ, ਕੀ ਲੱਗਦਾ ਇਹਨਾਂ ਨੂੰ ਉਮੀਦਵਾਰ ਨਹੀਂ ਮਿਲੇ ਪੰਜਾਬ 'ਚ ਹੋਰ?
ਇਹ ਮੈਡੀਕਲ ਟੂਰਿਜ਼ਮ ਤੇ ਆ ਜਾਣਾ ਸੀ, ਸਪੋਰਟ ਟੂਰਿਜ਼ਮ ਆ ਜਾਣਾ ਸੀ। ਵੇਖੋ, ਭਗਵੰਤ ਮਾਨ ਜੀ ਨੂੰ ਕੋਈ ਦੂਜਾ ਬੰਦਾ ਬਰਦਾਸ਼ਤ ਹੀ ਨਹੀਂ।
ਉਹਨਾਂ ਇਹਨਾਂ ਦੀਆਂ ਫੀਤੀਆਂ ਲਾਉਣੀਆਂ, ਇਹਨਾਂ ਸਭ ਨਾਲ ਹਰਨਾ ਤੇ ਉਸ ਤੋਂ ਬਾਅਦ ਇਹਨਾਂ ਫੀਤੀਆਂ ਲਾ ਕੇ ਇਹਨਾਂ ਨੂੰ ਘਰ ਬਾਹ ਦੇਣਾ। ਉਹ ਸਾਰਾ ਪੰਜਾਬ ਇਕੱਲੇ ਚਲਾਉਣਗੇ ਐਜ਼ ਅ ਸੀਐਮ।
ਤਾਂ ਮਜੀਠੀਆ ਸਾਹਿਬ ਦਾਅਵਾ ਕਰ ਰਹੇ ਕਿ ਚੋਣਾਂ ਤੋਂ ਬਾਅਦ ਭਗਵੰਤ ਮਾਨ ਦੀ ਆਪਣੀ ਕੁਰਸੀ ਨਹੀਂ ਬਚਣੀ।
ਤੇ ਜੇ ਇਹੋ ਜੋ ਕੁਛ ਉਹ ਕਰਦੇ ਪਏ ਆ ਤੇ ਫਿਰ ਇੱਧਰ ਨੂੰ ਜਾ ਰਹੇ ਆ। ਉਹਨਾਂ ਦਾ ਤੁਹਾਨੂੰ ਪਤਾ ਕਈ ਬੜੇ ਜਿਹੜੇ ਆ ਤੀਰ ਜਿਹੜੇ ਆ ਤੁੱਕੇ ਤੀਰ ਬਣਦੇ ਆ ਉਹਨਾਂ ਦੇ। ਉਹਨਾਂ ਦੇ ਸੂਤਰ ਵੀ ਹੈਗੇ ਆ ਨਾ ਮਜੀਠੀਆ ਸਾਹਿਬ ਦੇ।
ਚਲੋ, ਅਖੀਰਲਾ ਸਵਾਲ, 1996 ਤੋਂ ਬਾਅਦ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਅਲੱਗ-ਅਲੱਗ ਚੋਣ ਲੜ ਰਹੇ ਹੈ। ਕੀ ਲੱਗਦਾ ਇਸ ਤੋੜ ਵਿਛੋੜੇ ਦਾ ਕੋਈ ਫਰਕ ਪਊਗਾ ਇਹਨਾਂ ਚੋਣਾਂ ਤੇ?
ਲੋਕ ਸਮਝਦੇ ਆ, ਵੇਖੋ ਤੋੜ ਵਿਛੋੜਾ ਜਿਹੜਾ ਵਾ ਉਹ ਸਾਡੇ ਵੱਲੋਂ ਨਹੀਂ ਕੋਈ, ਅਸੀਂ ਤਾਂ ਪੰਜਾਬ ਦੇ ਹੱਕ 'ਚ ਖੜ੍ਹੇ ਆ। ਉਹ ਪੰਜਾਬ ਨੂੰ ਜੋ ਸੁਖਬੀਰ ਜੀ ਨੇ ਇਹ ਗੱਲ ਕਹਿ ਦਿੱਤੀ ਵੀ ਜੇ ਪੰਜਾਬ ਨੂੰ ਤੁਸੀਂ ਕਲਾਵੇ 'ਚ ਲੈਣਾ ਚਾਹੁੰਦੇ ਜੇ, ਪੰਜਾਬ ਨੂੰ ਗਲੇ ਲਾਉਣਾ ਚਾਹੁੰਦੇ ਜੇ ਤੇ ਸਮਝੌਤਾ ਹੋ ਜਾਊਗਾ, ਨਹੀਂ ਤੇ ਗਿਣਤੀਆਂ ਮਿਣਤੀਆਂ ਸਮਝੌਤੇ ਦਾ ਕੋਈ ਮਾਇਨਾ ਨਹੀਂ, ਕਿਉਂਕਿ ਸਾਡੇ ਕੁਝ ਮੁੱਦੇ ਗਲੇ ਲਾਉਣ ਦਾ ਮਤਲਬ ਸਾਡੇ ਮੁੱਦੇ ਆ ਯਾਰ, ਉਹਨਾਂ ਨੂੰ ਹੱਲ ਕਰੋ, ਉਹਨਾਂ ਦੀ ਗੱਲ ਕਰੋ, ਉਸ ਤੋਂ ਬਾਅਦ ਸਮਝੌਤਾ ਵੀ ਕਰ ਲਾਂਗੇ, ਫਿਰ ਵਾਧਾ ਘਾਟਾ ਕੋਈ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦੀ, ਸਾਨੂੰ ਪੰਜਾਬ ਨਾਲ ਸਰੋਕਾਰ ਆ, ਉਹ ਕਰ ਦਿੰਦੇ। ਜਦੋਂ ਕਰਨਾ ਹੀ ਕੁਛ ਨਹੀਂ ਆ, ਲੜਾਈ ਨਹੀਂ ਲੜਨੀ। ਮੈਂ ਤੇ ਆਖਿਆ ਵੀ ਅੱਜ ਕਹਿ ਦੇਣ ਸੰਧੂ ਸਾਹਿਬ ਵੀ ਮੈਂ ਗਰੰਟੀ ਦਿੰਦਾ ਵਾਂ, ਉੱਥੋਂ ਅਨਾਉਂਸ ਕਰਾ ਦੇਣ PM ਕੋਲੋਂ ਵੀ ਚੰਡੀਗੜ੍ਹ ਜਿਹੜਾ ਇਲੈਕਸ਼ਨ ਤੋਂ ਬਾਅਦ ਦੇ ਦਾਂਗੇ, ਅਨਾਉਂਸ ਕਰਾ ਦੇਣ ਵੀ ਇਹ ਕਿਸਾਨਾਂ ਦੀਆਂ ਮੰਗਾਂ ਮੰਨ ਲੈਣਗੇ, ਮੰਨ ਲਾਂਗੇ, ਤੇ ਅਸੀਂ ਕਹਿ ਦਿੰਦੇ ਹਾਂ ਵੀ ਚੱਲ ਕੋਈ ਗੱਲ ਨਹੀਂ ਜੀ, ਤੁਸੀਂ ਸਾਨੂੰ ਕੋਈ ਗੱਲ ਹੀ ਨਹੀਂ ਹੈ। ਕੁਛ ਕਹਿਣ ਤੇ ਸਹੀ, ਸੱਤਾ ਵੀ ਲੈਣੀ ਆ, ਰਾਜ ਵੀ ਚਾਹੀਦਾ ਵਾ, ਤੇ ਪੰਜਾਬ ਦੀ ਗੱਲ ਕਰਨੀ ਵੀ ਨਹੀਂ। ਤੇ ਜਦੋਂ ਇੱਥੇ ਪੰਜਾਬ ਦੇ ਵਿੱਚ ਜਿਹੜੀ BJP ਸੀ, ਜਦੋਂ ਮੈਨੂੰ ਕੱਢਿਆ ਨਾ, ਤੇ ਮੈਂ ਇਹਨਾਂ ਨੂੰ ਇਹੀ ਕਹਿੰਦਾ ਸੀ, ਕਿਸੇ ਦੀ ਜ਼ਰੂਰਤ ਵੀ ਨਹੀਂ ਗੀ, ਦਿੱਲੀਓਂ ਹੁਕਮ ਆਊਗਾ ਤੇ ਬੋਲਣਗੇ, ਬਾਕੀ ਸਾਰੀਆਂ ਨੈਸ਼ਨਲ ਪਾਰਟੀਆਂ ਦਾ ਇਹੀ ਆ। ਵੀ ਜਦੋਂ ਮੈਂ ਇਹ ਕਿਹਾ ਵੀ ਯਾਰ ਆਪਾਂ ਵੋਟਾਂ ਵੀ ਇੱਥੋਂ ਲੈਣੀਆਂ, ਖਾਣਾ ਵੀ ਇੱਥੋਂ, ਪੀਣਾ ਵੀ ਇੱਥੋਂ, ਭਾਈਚਾਰਾ ਵੀ ਇੱਥੇ, ਕਿਸਾਨਾਂ ਦੇ ਨਾਲ ਸਾਡਾ ਵਪਾਰ ਵੀ ਇੱਥੇ, ਰਿਸ਼ਤੇਦਾਰੀਆਂ ਸਾਡੀਆਂ, ਤੇ ਆਪਾਂ ਯਾਰ ਦਿੱਲੀ ਵੱਲ ਕਿਉਂ ਖਲੋਂਦੇ ਹਾਂ? ਅਸੀਂ ਪੰਜਾਬ 'ਚ ਕਿਉਂ ਨਹੀਂ ਖਲੋਂਦੇ? ਪੰਜਾਬ ਦੀ ਗੱਲ ਕਿਉਂ ਨਹੀਂ ਕਰਦੇ? ਪੰਜਾਬ ਦਾ ਮੁੱਦਾ ਵਾ ਕਿਸਾਨਾਂ ਦਾ, ਭਾਵੇਂ ਕੱਲ੍ਹ ਨੂੰ ਵਪਾਰੀਆਂ ਦਾ ਕੋਈ ਮੁੱਦਾ ਆ ਜੇ, ਅਨਿਲ ਜੋਸ਼ੀ ਉਸੇ ਤਰ੍ਹਾਂ ਡਟ ਕੇ ਖੜ੍ਹਾ ਹੋਊਗਾ, ਕੋਈ ਪਾਰਟੀ ਦੀ ਪਰਵਾਹ ਨਹੀਂ ਕਰੂਗਾ। ਵਪਾਰੀਆਂ ਦਾ ਮੁੱਦਾ, ਇੰਡਸਟਰੀਸਟਾਂ ਦਾ ਮੁੱਦਾ, ਸ਼ਹਿਰੀਆਂ ਦਾ ਮੁੱਦਾ, ਕੋਈ ਮੁੱਦਾ ਜੈਨੂਅਨ ਹੋਊਗਾ, ਅਨਿਲ ਜੋਸ਼ੀ ਪੰਜਾਬ 'ਚ ਡਟ ਕੇ ਖੜਾ ਹੋਊਗਾ।
ਇੱਕ ਸਵਾਲ ਜੋਸ਼ੀ ਸਾਹਿਬ, ਕਾਂਗਰਸ ਨੂੰ ਇਹਨਾਂ ਚੋਣਾਂ 'ਚ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਜਿਹੜਾ ਕੰਟਰੀ ਲੈਵਲ ਤੇ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸਮਝੌਤਾ ਹੋ ਚੁੱਕਿਆ, ਦੋਵੇਂ ਪਾਰਟੀਆਂ ਇੰਡੀਆ ਗੱਠਜੋੜ ਦਾ ਹਿੱਸਾ ਹੈ।
ਦੇਖੋ, ਇਹ ਜਿਤਨਾ ਮਜੀਠੀਆ ਸਾਹਿਬ ਨੇ ਦੱਸਿਆ, ਇਹਨਾਂ ਦੀ ਜਿਹੜੀ ਆ ਨਾ ਉਹ ਰਾਤ ਨੂੰ ਇਕੱਠੇ ਬਹਿੰਦੇ ਆ, ਸਲਾਹਾਂ ਕਰਦੇ ਆ, ਸਵੇਰੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਹਨਾ। ਇਹਨਾਂ ਦਾ ਜਿਹੜਾ ਨਾ ਇਹੋ ਹੀ ਕੁਝ ਚੱਲਦਾ ਪਿਆ ਵਾ। ਤੇ ਬਾਕੀ ਕਾਂਗਰਸ ਦੀ ਤਾਂ ਦੌੜ ਭੱਜ ਹੀ ਚੱਲਦੀ ਪਈ ਆ। ਉਹ ਤੇ ਮਤਲਬ ਜਿਤਨਾ ਨਾ ਭੱਜ ਕੇ ਪਤਾ ਨਹੀਂ ਕਿੰਨੇ ਕਿੱਧਰ ਨੂੰ ਟੱਪ ਕੇ ਉੱਧਰ ਚੱਲ ਜਾਣਾ, ਕਿੰਨੇ ਕਿਹੜੀ ਪਾਰਟੀ ਨੂੰ ਭੱਜ ਜਾਣਾ, ਇਹੀ ਸਭ ਕੁਝ ਚੱਲਦਾ ਪਿਆ। ਇਸ ਕਰਕੇ ਇਹਨਾਂ ਦੀ ਮੈਂ ਤੇ ਕੀ ਗੱਲ ਕਰਾਂ, ਲੋਕ ਆਪੇ ਹੀ ਸਮਝਦੇ ਹੀ ਆ, ਸਾਰਾ ਸਭ ਟੁੱਟ ਭੱਜ ਚੱਲਦੀ ਪਈ ਆ। ਕੋਈ ਇਸ ਵੇਲੇ ਕਾਂਗਰਸ ਦਾ ਸਟਰਕਚਰ, ਕੋਈ ਲੀਡਰ, ਕੋਈ ਗੱਲ, ਕੋਈ ਬਾਤ ਨਹੀਂ ਆ। ਅੱਜ ਸਹੁੰਆਂ ਖਾਣ ਡਿਆ ਹੁੰਦਾ, ਕੱਲ੍ਹ ਨੂੰ ਦੂਜੀ ਪਾਰਟੀ 'ਚ ਬੈਠਾ ਹੁੰਦਾ ਬੰਦਾ ਪਰਨਾ ਪਵਾ ਕੇ। ਕੀ ਦੱਸੋਗੇ ਕਦੇ, ਕੀ ਕਰੋਗੇ?
ਇਹ ਨੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਅਨਿਲ ਜੋਸ਼ੀ, ਜਿਨ੍ਹਾਂ ਨੇ ਜਿੱਥੇ ਟਿਕਟ ਦੇ ਸਬੰਧ ਵਿੱਚ ਜੋ ਅੱਜ ਮਤਾ ਪਾਸ ਕੀਤਾ ਗਿਆ, ਜੋ ਮੰਗ ਕੀਤੀ ਗਈ, ਉਸ ਦੇ ਲਈ ਸਮੁੱਚੀ ਲੀਡਰਸ਼ਿਪ ਅਤੇ ਵਰਕਰਾਂ ਦਾ thanks ਕੀਤਾ ਔਰ ਉਸ ਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸੰਧੂ ਨੂੰ ਪੰਜਾਬ ਦੇ ਭਖਦੇ ਮਸਲਿਆਂ, ਪੰਥਕ ਮਸਲਿਆਂ ਸੰਬੰਧੀ ਆਪਣਾ ਸਟੈਂਡ ਸਪਸ਼ਟ ਕਰਨ ਦੀ ਚੁਣੌਤੀ ਵੀ ਦਿੱਤੀ ਹੈ। ਇਸ ਤੋਂ ਇਲਾਵਾ ਖਾਸ ਕਰਕੇ ਪਾਰਟੀਆਂ ਬਦਲਣ ਵਾਲੇ ਆਗੂਆਂ ਤੇ ਵੀ ਵੱਡਾ ਤੰਜ ਕੱਸਿਆ ਹੈ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.